ਤੇ ਹਾਂਜੀ, ਹੁਣ ਆਪਾਂ ਪਹੁੰਚੇ ਆ ਜੀ। ਇਹ ਹੈਗਾ ਆ ਕਿਹੜਾ ਸ਼ਹਿਰ ਆ ਯਾਰ? ਸ਼ਹਿਰ ਕੌਣ ਸਾ ਹੈ ਜੀ? ਹਾਂਜੀ, ਹਮ ਅ, ਹੁਣ ਅਸੀਂ ਪਹੁੰਚ ਚੁੱਕੇ ਹਾਂ ਭਗਵਾਨਪੁਰ। ਹਿੰਦੀ ਸ਼ੁਰੂ ਹੋ ਗਈ ਹੁਣੇ ਤੇ ਇਸ ਕਰਕੇ ਹੁਣ ਅਸੀਂ ਹੈਗਾ ਆ ਪੁਲਸਤਿਆ ਰੈਸਟ ਵੈਲਨੈਸ ਰਿਜ਼ੋਰਟ ਹੈ ਇੱਥੇ, ਤੇ ਇੱਥੇ ਅਸੀਂ ਰੁਕੇ ਆ ਜੀ ਖਾਣਾ ਖਾਣ ਵਾਸਤੇ।
सर ये ये भगवानपुर एरिया पड़ता है रुड़की के पास में।
ਅੱਛਾ, ਤੇ ਭਾਜੀ ਆਹ ਲੋਕੇਸ਼ਨ ਦੱਸੋ ਭਾਜੀ ਇੱਕ ਵਾਰੀ।
सर ये रुड़की के पास में भगवानपुर जगह पड़ती है, भगवानपुर में ये एरिया है।
ये एरिया भगवानपुर में पड़ता है। और रेस्टोरेंट का नाम बता दें आप।
यस सर। और ये आ, हमारे होटल का नाम जो है वो है पुलस्त्या होटल, पुलस्त्या रिजॉर्ट है।
ओके। हम्म।
और ये रेस्टोरेंट का नाम है हमारा अ, Maharana restaurant, Maharana Maharana multi cuisine restaurant, जो कि एक ट्रिब्यूट है महाराणा प्रताप जी के लिए।
Maharana, क्या बात है यार, क्या बात है।
और इसके अलावा हमारे पास एक वेलनेस सेंटर है जहाँ पे हम पंच पंचकर्मा थेरेपी भी प्रोवाइड कराते हैं।
हाँ, वो मैंने देखा है।
यस सर। तो आपका कभी भी मन हो अपने आपको बॉडी और माइंड को रिलैक्स फील कराना चाहते हैं
चलो यार, हम तो करवाना चाहते हैं, आपका रूम रेंट बहुत ज़्यादा है यार, कम कर दो, दो बंदे हम तो।
तो आप आ जाइए, सर, रुक जाइए, स्टे करिए।
तो हम तो रुकने के लिए रेडी हैं, लेकिन आपका रूम रेंट बहुत ज़्यादा है यार, इसलिए हम अ, खाने के लिए रुके हैं। और ये ਇੱਥੇ ਇਹਨਾਂ ਦੇ ਸ਼ੈਫ ਦਾ ਜਨਮ ਦਿਨ ਸੀਗਾ ਤੇ ਉਹਦੇ ਸਾਨੂੰ ਸਪੈਸ਼ਲ ਸਾਨੂੰ ਕੇਕ ਦੇ ਕੇ ਗਏ ਨੇ। ਬਾਈ, ਕਿਵੇਂ ਲੱਗਿਆ?
ਬਹੁਤ ਵਧੀਆ ਜੀ। ਅਹ ਜਿੱਦਾਂ ਹੀ ਅਸੀਂ ਐਂਟਰ ਹੋਏ, ਇੱਥੇ ਬਰਥਡੇ ਸੈਲੀਬ੍ਰੇਸ਼ਨਸ ਚੱਲ ਰਹੀਆਂ ਸੀ ਤੇ ਕੇਕ ਸਾਡੇ ਟੇਬਲ ਤੇ ਪਹੁੰਚ ਗਿਆ।
ਹਾਂ, ਅੱਛਾ, ਇੱਕ ਚੀਜ਼ ਦੇਖੀ, ਜਿੱਦਾਂ ਦੀ ਇੱਕ ਲੁੱਕ ਦੇਖੀ ਆਪਾਂ, ਲੱਗੀ ਵੀ ਬਾਹਰੋਂ ਬਹੁਤ ਮਹਿੰਗਾ ਹੋਣਾ, ਪਰ ਜਿਹੜਾ ਖਾਣਾ ਬਿਲਕੁਲ ਰੀਜਨੇਬਲ ਆ ਨਾ।
ਹੂੰ ਹੂੰ ਬਿਲਕੁਲ, ਪ੍ਰਾਈਸਸ ਰੀਜ਼ਨੇਬਲ ਆ, ਬਾਕੀ ਖਾਣਾ ਥੋੜੀ ਦੇਰ ਚ ਆ ਜਾਊਗਾ।
ਹਾਂ, ਪ੍ਰਾਈਸ ਬਹੁਤ ਰੀਜ਼ਨੇਬਲ ਆ ਬਿਲਕੁਲ। ਤੇ ਸੋ ਹੁਣ ਆਪਾਂ ਕੇਕ ਦਾ ਟਰਾਈ ਕਰੀਏ।
ਕੇਕ ਬਚਾ ਕੇ ਰੱਖਦੇ ਹਾਂ ਖਾਣੇ ਤੋਂ ਬਾਅਦ ਖਾਣ ਲਈ।
ਚਲੋ ਫਿਰ ਆਪਾਂ ਕੇਕ ਦੀ ਹੁਣ ਵੇਟ ਕਰਦੇ ਆ, ਕੇਕ ਫਿਰ ਖਾਣ ਤੋਂ ਬਾਅਦ ਮਿੱਠਾ ਖਾਵਾਂਗੇ ਫਿਰ।
ਥੋੜਾ ਜਿਹਾ ਟੇਸਟ ਤਾਂ ਕਰ ਹੀ ਲਈਏ।
ਹਾਂ, ਹੁਣ ਅਗਲੇ ਦੇ ਕੇ ਗਏ ਬਈ।
ਫਰੈਸ਼ ਫਰੈਸ਼।
ਆਪਾਂ ਨੂੰ ਯੂਪੀ 'ਚ ਸਵਾਗਤ ਹੋ ਗਿਆ ਨਾ ਮਿੱਠੇ ਦੇ ਨਾਲ।
ਬਿਲਕੁਲ।
ਇਹਦਾ ਮਤਲਬ ਨੇਪਾਲ ਤੱਕ ਦਾ ਸਫ਼ਰ ਆਪਣਾ ਵਧੀਆ ਜਾਊਗਾ।
ਟੱਚਵੁੱਡ।
इस प्रॉपर्टी के अलावा ये।
ਤੇ ਇਹ ਹੈ ਜੀ ਇੱਥੇ ਦਾ ਇੱਕ ਆਪਣਾ ਜਿਹੜਾ ਸਾਨੂੰ ਸਾਡੇ ਆਰਡਰ ਲੈ ਗਿਆ ਭਰਾ। भाई, क्या नाम है आपका?
Apoorva sir.
Apoorva. और ये इतना बढ़िया बंदा है ना, ये हमें अच्छी अच्छी चीज़ें बता रहा था, ये ऑर्डर करो, ये ऑर्डर करो। <laughs> और इसकी मर्जी से हमने दो चीज़ें ऑर्डर की हैं। भाई, क्या क्या ऑर्डर किया था बताओ जरा।
सर एक कश्मीरी नान हो गया और सर एक पनीर टिक्का बटर मसाला हो गया।
और एक एग भुर्जी है ना।
और ठीक है सर।
हाँ, चलो thank you भाई, जल्दी लेके आना फिर ना।
Welcome sir.
ਲਓ ਜੀ, ਸਾਡਾ ਆਰਡਰ ਆ ਚੁੱਕਿਆ ਜੀ। ਤੇ ਆਹ ਸਾਡੀ ਇੱਕ ਸਿੰਪਲ ਜੀ ਅਸੀਂ ਮੰਗਾਈ ਆ ਜੀ ਐਗ ਭੁਰਜੀ। ਓਹੋ, ਕੀ ਬਾਤ ਹੈ। ਤੇ ਆਹ ਹੈਗਾ ਜੀ ਸਾਡਾ ਪਨੀਰ ਟਿੱਕਾ ਬਟਰ ਮਸਾਲਾ। ਕਿਆ
ਤੇ ਆਹ ਇੱਕ ਸਪੈਸ਼ਲ ਚੀਜ਼ ਜਿਹੜੀ ਆਪਾਂ ਡਿਫਰੈਂਟ ਇੱਕ ਮੰਗਾਈ, ਕਸ਼ਮੀਰੀ ਨਾਨ।
ਹਾਂ, ਤੇ ਇਹ ਹੈ ਜੀ ਕਸ਼ਮੀਰੀ ਨਾਨ, ਇਹਨੂੰ ਟਰਾਈ ਕਰਦੇ ਹਾਂ ਹੁਣ। ਤੇ ਰਜਤ ਭਾਜੀ, ਕਰੋ ਟਰਾਈ, ਪਹਿਲਾਂ ਤੁਸੀਂ ਕਰੋ।
ਅੱਛਾ ਜੀ, ਪਹਿਲਾਂ ਸਰਵ ਕਰ ਲਈਏ ਨਾ।
ਹਾਂ, ਕੀ ਬਾਤ ਹੈ, ਭਾਫਾਂ ਕਿੰਨੇ ਸੋਹਣੀਆਂ ਨਿਕਲ ਰਹੀਆਂ ਯਾਰ।
Thank you.
ਕੁਆਂਟੀਟੀ ਵਧੀਆ ਯਾਰ ਇਹਨਾਂ ਦੀ, ਹੈ ਨਾ?
ਹਾਂਜੀ।
ਬਸ, thank you, thank you. ਬਾਅਦ ਚ ਆਪਾਂ ਹੋਰ ਲੈ ਲਾਂਗੇ। ਲਓ ਜੀ, ਆਹ ਹੋ ਗਈ ਆਪਣੀ। ਹਾਂ, ਇਹ ਮੈਨੂੰ ਉਧਰ ਦੇ ਦਿਓ।
ਸਪੂਨ ਮਿਲੇ?
ਇਹ ਉਹ ਭਾਜੀ ਨੇ ਤਾਂ ਭੁਰਜੀ ਖਾਣੀ ਨਹੀਂ ਹੈਗੀ। ਕੀ ਬਾਤ ਹੈ ਯਾਰ, ਅਮੇਜ਼ਿੰਗ। ਇੱਥੇ ਸਾਨੂੰ ਆਹ ਦੇਖੋ ਖਾਣਾ ਲਿਆ ਸੀ ਤੇ ਨਾਲ ਆਹ ਮਿੱਠਾ ਰੱਖਿਆ ਸੀ ਬਾਅਦ ਚ ਖਾਣ ਲਈ।
ਸਪੂਨ ਮਿਲ ਜਾਏਗਾ ਮੁਝੇ?
ਸੋ ਭਾਜੀ, ਪਹਿਲਾਂ ਮੈਂ ਟਰਾਈ ਕਰਦਾ।
ਲਓ ਜੀ।
ਠੀਕ ਹੈ। ਓਹੋ, ਇਹ ਹੈ ਜੀ ਕਸ਼ਮੀਰੀ ਨਾਨ, ਦੇਖੋ ਤੁਸੀਂ। ਤੇ ਇਹ ਰੈੱਡ ਕਲਰ ਦੇ ਵਿੱਚ ਰੱਖਿਆ ਹੈਗਾ ਥੋੜਾ ਜਿਹਾ। ਇਹ ਇਹਦੇ ਵਿੱਚ ਪਨੀਰ ਵਗੈਰਾ ਸਟਫ ਕੀਤਾ, ਬਾਕੀ ਕਾਫੀ ਕੁਝ ਸਟਫ ਆ। ਮੰਨ ਲਓ ਜਿਹਨੂੰ ਆਪਾਂ ਕੁਲਚਾ ਕਹਿ ਲਈਏ ਪੰਜਾਬ ਦੇ ਵਿੱਚ, ਉਹ ਅ, ਪਿਆਜ਼ ਭਰ ਕੇ ਹੁੰਦਾ, ਆਲੂ ਪਾ ਕੇ। ਅਦਰਵਾਈਜ਼ ਇਹ ਬਹੁਤ ਵਧੀਆ, ਬਟ ਮੈਨੂੰ ਉਹ ਫਲੇਵਰ ਬੜਾ ਵਧੀਆ ਲੱਗਦਾ। ਬਾਈ ਉਹਨੇ ਕਹਿੰਦੇ ਸੀ ਇਹਦਾ ਥੋੜਾ ਮਿੱਠਾ ਫਲੇਵਰ होता है। क्या बात! ये किसके साथ ट्राई करें पहले भैया, बताओ। पनीर के साथ। ਚਲੋ, ਤੇ ਸੋ ਆ ਸਾਡਾ ਜੀ ਅੱਜ ਪਹਿਲਾ ਨਾਈਟ ਡਿਨਰ ਦੀ ਸਾਡੀ ਪਹਿਲੀ ਬੁਰਕੀ। ਓਏ ਹੋਏ ਭਾਈ, ਸੱਚੀ ਗੱਲ ਕਹਾਂ, ਆ ਕਸ਼ਮੀਰੀ ਨਾਨ ਨੇ ਦਿਲ ਜਿੱਤ ਲਿਆ ਯਾਰ। ਇੰਨਾ ਜ਼ਬਰਦਸਤ, ਕਮਾਲ ਦਾ। ਤੇ ਇੱਕ ਬਾਈਟ ਦੀ ਵੱਡੀ ਸਾਰੀ ਹੋਰ ਲੈਣੀ ਬਣਦੀ ਆ। ਅੱਜ ਪਹਿਲੀ ਵਾਰੀ ਟਰਾਈ ਕੀਤਾ ਸੀ ਕਸ਼ਮੀਰ ਤੋਂ ਘੱਟੋ ਘੱਟ ਹਜ਼ਾਰ ਕਿਲੋਮੀਟਰ ਦੂਰ। ਕੀ ਬਾਤ ਹੈ, ਅਮੇਜ਼ਿੰਗ ਯਾਰ। ਹੂੰ ਬਈ ਕਮਾਲ ਦਾ, ਸੱਚੀ ਗੱਲ ਆ, ਯੂਪੀ ਦੇ ਖਾਣੇ ਨੇ ਦਿਲ ਜਿੱਤ ਲਿਆ ਬਈ। ਬਈ ਇਹ ਗੱਲ ਆ, ਇਹ ਸਾਡੀ ਨਾ ਫਾਈਨਲ ਡੈਸਟੀਨੇਸ਼ਨ ਹੋ ਗਈ ਆ ਪਰਮਾਨੈਂਟਲੀ। ਜਦੋਂ ਅਸੀਂ ਪੰਜਾਬ ਤੋਂ ਆਉਣਾ, ਹੁਣ ਅਗਲੀ ਵਾਰ ਆਪਣੀ ਫੈਮਿਲੀ ਨੂੰ ਨਾਲ ਲੈ ਕੇ ਆਵਾਂਗੇ। ਕਮਾਲ ਦਾ ਫਲੇਵਰ ਆ ਯਾਰ। ਮੈਂ ਕਹਿੰਦਾ ਜਿੰਨੇ ਵੀ ਪੰਜਾਬੀ ਭਰਾ ਨੇ ਯੂਪੀ ਨੂੰ ਜਾਂਦੇ ਨੇ ਜਾਂ ਇੱਧਰੋਂ ਯੂਪੀ ਤੋਂ, ਉੱਤਰਾਖੰਡ ਤੋਂ ਪੰਜਾਬ ਨੂੰ ਜਾਂਦੇ ਨੇ, ਇੱਥੇ ਇੱਕ ਵਾਰੀ ਰੁਕ ਕੇ ਇਹਦਾ ਖਾਣਾ ਜ਼ਰੂਰ ਟੇਸਟ ਕਰੋ ਬਾਈ। ਕਮਾਲ ਦਾ ਫਲੇਵਰ, ਕਮਾਲ ਦੀ ਚੀਜ਼, ਬਹੁਤ ਜ਼ਬਰਦਸਤ ਭਾਜੀ।
ਪੁਲਸਤਿਆ ਹੋਟਲ, ਪੁਲਸਤਿਆ ਰਿਜ਼ੋਰਟ, ਰੁੜਕੀ ਤੋਂ ਥੋੜੀ ਭਗਵਾਨਪੁਰ ਵਾਲੀ ਸਾਈਡ ਤੇ।
ਪੁਲਸਤਿਆ ਰਿਜ਼ੋਰਟ ਆ ਇਹ ਤੇ ਇਹਨਾਂ ਦੇ ਭਗਵਾਨਪੁਰ ਦੇ ਕੋਲ ਆ ਇਹ। ਤੇ ਬਹੁਤ ਮਤਲਬ ਇੱਕ ਇਹਨਾਂ ਦੇ ਕੋਲ ਸਾਰਾ ਕੁਝ ਬੈਸਟ ਆ।
ਇਹਨਾਂ ਦੀ ਅਕੋਮੋਡੇਸ਼ਨ ਬਹੁਤ ਵਧੀਆ ਆ, ਇਹਨਾਂ ਦਾ ਇੱਕ ਇੱਥੇ ਦਾ ਮਾਹੌਲ ਕਿੰਨਾ ਸ਼ਾਂਤ ਆ, ਠੀਕ ਹੈ ਜੀ। ਉੱਤੋਂ ਖਾਣਾ ਬਹੁਤ ਵਧੀਆ ਤੇ ਸਵੇਰੇ ਹੋਰ ਵੀ ਇੱਦਾਂ ਦੀ ਕੁਝ ਚੀਜ਼ਾਂ ਹੈਗੀਆਂ ਨੇ, ਜਿਵੇਂ ਕਿ ਇੱਥੇ ਇਹਨਾਂ ਦੇ ਜਿਹੜੇ ਹੈਗੇ ਆ ਕੀ ਕਹਿੰਦੇ ਉਹਨੂੰ, ਪੰਚਕਰਮਾ, ਕਾਫੀ ਚੀਜ਼ਾਂ ਜਿਹੜੀਆਂ ਹੋਰ ਅੱਗੇ ਬਲੌਗ 'ਚ ਤੁਹਾਨੂੰ ਦਿਖਾਵਾਂਗੇ।
ਪੰਚਕਰਮਾ।
ਆਪਣੀ ਬਾਈਟ ਹੋ ਗਈ ਤੇ ਹੁਣ ਬਾਰੀ ਹੈਗੀ ਰਜਤ ਦੀ। ਰਜਤ ਭਾਜੀ,
ਭਾਜੀ ਨੇ ਕਰਤੀਆਂ ਇੰਨੀਆਂ ਜ਼ਿਆਦਾ ਤਾਰੀਫਾਂ ਹੁਣ ਇਹਦੀਆਂ, ਤਾਂ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ। Let's see Kashmiri naan the taste, ਮੈਂ ਵੀ ਫਸਟ ਟਾਈਮ ਖਾ ਰਿਹਾ।
ਕਿਉਂਕਿ ਭਾਈ ਤੁਹਾਨੂੰ ਪਤਾ ਆਪਾਂ ਝੂਠੀ ਤਾਰੀਫ ਨਹੀਂ ਕਰਦੇ।
ਬਿਲਕੁਲ ਬਿਲਕੁਲ, ਐਂਡ ਇਸੇ ਕਰਕੇ ਮੈਂ ਜ਼ਿਆਦਾ ਐਕਸਾਈਟਿਡ ਹਾਂ।
ਹਾਂ
ਹੂੰ
ਬਾਈ, ਸੱਚ ਦੱਸੀ।
ਸੌਫਟ, ਇੰਨਾ ਇੰਨਾ ਸੌਫਟ ਹੈ, ਹਲਕਾ ਹਲਕਾ ਮਿੱਠਾ ਫਲੇਵਰ ਆ ਰਿਹਾ ਨਾਨ ਦਾ, ਔਰ ਆਪਾਂ ਭੁਰਜੀ ਸਪਾਈਸੀ ਥੋੜੀ ਜਿਹੀ ਕਰਵਾਈ ਸੀ।
ਹੂੰ ਹਾਂ ਹੂੰ ਹਾਂ
ਬਹੁਤ ਹੀ ਅੱਛਾ ਕੰਬੀਨੇਸ਼ਨ ਦੋਨਾਂ ਦਾ, ਮਜ਼ਾ ਆ ਗਿਆ, ਬਹੁਤ ਵਧੀਆ।
ਬਿਲਕੁਲ। ਅੱਛਾ, ਹੁਣ ਲਾਸਟ ਇੱਕ ਚੀਜ਼ ਹੋਰ ਹੁੰਦੀ ਹੈ ਵੀ ਆਪਣਾ ਇੱਥੇ ਦੁਬਾਰਾ ਆਉਣਾ ਬਣਦਾ।
ਜਿੱਦਾਂ ਕਿ ਤੁਸੀਂ ਕਿਹਾ ਕਿ ਇਹ ਸਾਡਾ ਇੱਕ ਫਿਕਸਡ ਸਪੌਟ ਹੋਣਾ ਚਾਹੀਦਾ, ਜਦੋਂ ਵੀ ਅਸੀਂ ਇਸ ਪਾਸੇ ਕਦੀ ਵੀ ਟਰੈਵਲ ਕਰ ਰਹੇ ਹਾਂ, ਹਰਿਦੁਆਰ ਜਾ ਰਹੇ ਹਾਂ, ਰੁੜਕੀ ਆ ਰਹੇ ਹਾਂ, ਤੇ ਡੈਫੀਨਿਟਲੀ
ਹਾਂ ਹਾਂ ਇੱਕ ਫਿਕਸ ਸਪੌਟ ਹੋ ਗਿਆ ਆਪਣਾ ਹੁਣ।
ਫਿਕਸਡ, ਮਤਲਬ ਕੁਆਲਿਟੀ ਵੀ ਤੇ ਟੇਸਟ ਵੀ, ਦੋਨੋਂ ਚੀਜ਼ਾਂ, ਕੁਆਂਟੀਟੀ ਵੀ ਅੱਛੀ ਹੈ, ਬਿਲਕੁਲ ਅੱਛੀ ਹੈ, ਤੇ ਬਿਲਕੁਲ ਰੁਕਣਾ ਚਾਹੀਦਾ।
ਹਾਂ, ਟੇਸਟ ਵੀ ਤੇ ਕੁਆਂਟੀਟੀ ਬਹੁਤ ਅੱਛੀ ਵਧੀਆ ਭਾਜੀ। ਹਾਂ,
ਔਰ ਐਂਬੀਐਂਸ ਬਹੁਤ ਅੱਛਾ ਹੈ, ਹਸਪਿਟੈਲਿਟੀ ਬਹੁਤ ਅੱਛੀ ਹੈ ਕਿ ਅਗਰ ਅਸੀਂ ਕੁਝ ਵੀ ਪੁੱਛਣਾ ਤੇ ਸਾਨੂੰ ਇੱਧਰ ਉੱਧਰ ਦੇਖ ਕੇ ਆਵਾਜ਼ ਲਾਉਣ ਦੀ ਲੋੜ ਨਹੀਂ ਪੈ ਰਹੀ।
ਚਲੋ, ਬਹੁਤ ਵਧੀਆ, ਬਹੁਤ ਵਧੀਆ, ਬਿਲਕੁਲ,
ਅਸੀਂ ਉਹ ਸਾਡੀ ਮਤਲਬ ਅਗਰ ਥੋੜਾ ਜਿਹਾ ਅਸੀਂ ਇੱਧਰ ਉੱਧਰ ਦੇਖਦੇ ਹਾਂ, ਉਹ ਸਮਝ ਜਾਂਦੇ ਆ ਕਿ ਦੇ ਨੀਡ ਸਮਥਿੰਗ ਹੈ ਨਾ, ਤੇ ਉਹ ਆ ਜਾਂਦੇ ਆ।
ਬਸ ਬਿਲਕੁਲ ਬਿਲਕੁਲ ਬਿਲਕੁਲ। ਤੇ ਸੋ ਹੁਣ ਆਪਾਂ ਪ੍ਰਸ਼ਾਦਾ ਛਕੀਏ ਆਪਣਾ।
ਬਿਲਕੁਲ।
ਚਲੋ, thank you. ਤੇ ਲਓ ਜੀ, ਫਾਈਨਲੀ ਅੱਜ ਸਾਡੀ ਫਸਟ ਨਾਈਟ, ਪਹਿਲੀ ਨਾਈਟ ਅਸੀਂ ਇੱਥੇ ਆਪਣੇ ਰੂਮ 'ਚ ਆ ਚੁੱਕੇ ਹਾਂ। ਆ ਲਓ ਜੀ, ਸਾਡਾ ਇਹ ਲਗਾ ਜੀ ਸਾਡਾ ਬੈੱਡ ਤੇ ਆਹ ਰੂਮ ਦਿਖਾ ਦਈਏ ਤੁਹਾਨੂੰ ਔਰ TV.
Thank you, good night.
Okay ਜੀ, ਗੁੱਡ ਨਾਈਟ ਬਾਈ। ਤੇ ਵਾਸ਼ਰੂਮ ਦੇਖਣਾ ਬਹੁਤ ਜ਼ਰੂਰੀ ਹੈ ਪਹਿਲਾਂ ਤਾਂ, ਹਨਾ? ਕਿਉਂ ਬਾਈ ਜੀ?
ਸਭ ਤੋਂ ਇੰਪੋਰਟੈਂਟ।
ਵਾਹ ਜੀ ਵਾਹ, ਲੈ ਭਾਈ ਜੀ ਵਾਸ਼ਰੂਮ ਕਿਆ ਕਮਾਲ ਦਾ। ਐਂਡ ਤੇ ਸੋ ਸਵੇਰੇ ਕਰਾਂਗੇ ਆਪਾਂ ਪੰਚਕਰਮਾ ਤੇ ਹੁਣ ਅਸੀਂ ਆਰਾਮ ਕਰੀਏ ਬਾਈ ਜੀ।
ਬਿਲਕੁਲ ਜੀ।
ਤੇ ਸੋ ਸਵੇਰੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਹੋਟਲ ਦਾ ਪੂਰਾ ਰਿਵਿਊ ਦਿੰਦੇ ਆ ਵੀ ਕਿਵੇਂ ਦਾ ਹੋਟਲ ਹੈ ਇਹ। ਤੇ ਸੋ ਹੁਣ ਆਪਾਂ ਮਿਲਦੇ ਆ ਮਾਰਨਿੰਗ ਦੇ ਵਿੱਚ। ਤੇ ਹਾਂਜੀ, ਇਹ ਹੈ ਜੀ ਪੁਲਸਤਿਆ ਦਾ ਆਯੁਰਵੈਦਿਕ ਸੈਂਟਰ, ਤੇ ਜਿੱਥੇ ਕਿ ਇਹ ਮਸਾਜ ਵਗੈਰਾ ਕਰਦੇ ਨੇ ਤੇ ਜਿੱਥੇ ਇਹਨਾਂ ਨੂੰ ਸਟੀਮ ਬਾਥ ਵਗੈਰਾ ਹੁੰਦੀ ਹੈ। ਜਿੱਥੇ ਤੁਹਾਨੂੰ ਇੱਕ ਦਿਖਾ ਦਈਏ ਪਹਿਲਾਂ ਝਲਕ, ਇੱਕ ਆਹ ਚੀਜ਼ ਹੁੰਦੀ ਆ, ਆ ਇੱਥੇ ਸਟੀਮ ਬਾਥ ਕਰਦੇ ਨੇ। ਇੱਧਰ ਇੱਕ ਥੈਰੇਪੀ ਚੱਲਦੀ ਪਈ ਆ ਤੇ ਉਹ ਭਾਜੀ ਦੀ, ਤੇ ਇੱਧਰ ਬਾਈ ਹੁਣੀ ਲੱਗੇ ਹੋਏ ਨੇ ਨਾਲ। ਤੇ ਇਹ ਇੱਥੇ ਦੇ ਜਿਹੜੇ ਹੈੱਡ ਨੇ, ਜਿਹੜੇ ਸਾਰੀਆਂ ਥੈਰੇਪੀਜ਼ ਵਗੈਰਾ ਕਰਾਉਂਦੇ ਨੇ।
ਤੇ ਇਹ है थेरेपी, इसको थेरेपी को क्या कहते हैं?
ये शिरोधारा है सर, शिरोधारा।
शिरोधरा।
हाँ,
और इसके बेनिफिट क्या क्या होते हैं?
ये रिलैक्सेशन के लिए होता है, माइंड रिलैक्सेशन करना, जैसे नींद वगैरह, स्ट्रेस किसी को रहता है, साइन ये माइग्रेन की प्रॉब्लम है, सिर दर्द होता है, ये सब मेंटली हेल्थ के लिए।
हाँ, अच्छा। अच्छा, ये सभी चीज़ के लिए अच्छा होता है ना?
हाँ हाँ, मेंटल हेल्थ के लिए।
ओके, क्या बात है। और ये कितने टाइम के बाद करवानी चाहिए, ये होनी चाहिए ये?
ये सर मिनिमम मतलब सेवन डेज का होता ही है, सेवन डेज आप कंटिन्यू करा सकते हैं इसको रिजल्ट के लिए, और दो तीन दिन में आपको आराम मिलने लग जाता है इसको कराने से।
अच्छा, और उसके बाद? अच्छा, क्या बात है।
हाँ, ये इसका स्पेशल ऑयल होता है, क्षीरबला से आप करा सकते हैं, दूध से, दही से, छाछ से, अलग अलग प्रॉब्लम्स के हिसाब से।
अच्छा।
बालों में अगर दिक्कत है तो ये दही वगैरह से आप करा सकते हैं।
अच्छा, ये ऑयल कौन सा होता है भाई?
ये क्षीरबला ऑयल है, आयुर्वेदिक क्षीरबला ऑयल।
आयुर्वेदिक चिरवला, चिरवला ऑयल।
हाँ, क्षीर क्षीरबला, हाँ क्षीरबला ऑयल।
ओके, सो बहुत बढ़िया लगा। और यहाँ पे मैंने तो एक बार मसाज सिस्टम ले लिया और अभी रजत भाई ले रहे हैं। और रजत भाई को मैंने बुलाना नहीं है और ना ही बोलना है, क्योंकि वो पूरी गूढ़ी नींद में सो गया है अभी तो। और सब अभी चलते हैं मॉर्निंग ब्रेकफास्ट पे और ब्रेकफास्ट पे दिखाते हैं क्या क्या मिल रहा है वहाँ पे। ਤੇ ਸੋ ਹੁਣ ਆਪਾਂ ਨੀਚੇ ਆ ਚੁੱਕੇ ਹਾਂ ਬ੍ਰੇਕਫਾਸਟ ਕਰਨ ਵਾਸਤੇ। ਤੇ ਤੁਸੀਂ ਜਗ੍ਹਾ ਦੇਖੋ, ਕਿਉਂਕਿ ਰਾਤੀ ਇੰਨੀ ਸੋਹਣੀ ਨਹੀਂ ਲੱਗਦੀ ਜਿੰਨੀ ਹੁਣ ਸੋਹਣੀ ਲੱਗਦੀ ਆ। ਕਿਆ ਬਾਤ ਹੈ ਯਾਰ। ਤੇ ਹੁਣ ਅਸੀਂ ਆਪਣਾ ਬ੍ਰੇਕਫਾਸਟ ਕਰਨ ਲੱਗੇ ਹਾਂ। ਬ੍ਰੇਕਫਾਸਟ ਕਰਨ ਤੋਂ ਬਾਅਦ 'ਚ ਤੁਹਾਨੂੰ ਇੱਕ ਛੋਟਾ ਜਿਹਾ ਟੂਰ ਲਵਾਵਾਂਗੇ, ਟੂਰ ਦਿਖਾਵਾਂਗੇ ਤੁਹਾਨੂੰ ਇੱਥੇ ਦਾ ਰੈਂਟ ਕੀ ਆ, ਰੂਮ ਰੈਂਟ ਕੀ ਹੈਗੇ, ਕੀ ਕੀ ਚੀਜ਼ਾਂ ਨੇ ਇੱਥੇ। ਤੁਹਾਨੂੰ ਰਿਸੈਪਸ਼ਨ ਦਿਖਾਉਂਦੇ, ਇੱਕ ਛੋਟੀ ਜਿਹੀ ਰਿਸੈਪਸ਼ਨ, ਕਿਆ ਕਮਾਲ ਦੀ ਆ ਯਾਰ, ਵਾਹ। ਆਹ ਦੇਖੋ ਜੀ, ਇਹ ਤੁਹਾਨੂੰ ਲੱਗਦੀ ਫਾਈਵ ਸਟਾਰ ਦੀ ਫੀਲਿੰਗ ਆ ਰਹੀ ਆ, ਪਰ ਇਹ ਫਾਈਵ ਸਟਾਰ ਨਾਲੋਂ ਵੀ ਵਧੀਆ ਅਕੋਮੋਡੇਸ਼ਨ ਆ। ਆ ਇੱਧਰ ਇੱਕ ਸਿਰਕੇ ਪਏ ਨੇ ਇਹਨਾਂ ਦੇ, ਤੇ ਸਿਰਕੇ ਟਰਾਈ ਕਰਾਂਗੇ ਕੱਪ ਲਈ ਆ ਕੇ ਕਿਵੇਂ ਦੇ ਆ। ਤੇ ਆਹ ਇੱਥੇ ਆਹ ਮਾਲਕ ਦੀ ਫੋਟੋ ਜਿਹੜੀ ਸ਼ਾਇਦ ਇਹਨਾਂ ਦੇ ਹੋਣੀ ਹੈ ਜਿਨ੍ਹਾਂ ਨੇ ਲਾਈ ਹੋਈ ਆ। ਤੇ ਆਯੁਰਵੈਦਿਕ ਪੰਚਕਰਮਾ ਚਿਕਿਤਸਾਲਿਆ, ਚਿਕਿਤਸਾ ਚਿਕਿਤਸਾ ਇਹ ਹਿੰਦੀ ਬੋਲਣੀ ਥੋੜ੍ਹੀ ਔਖੀ ਲੱਗਦੀ ਆ। ਮਹਾਰਾਣਾ ਮਲਟੀ ਕੁਜ਼ੀਨ ਰੈਸਟੋਰੈਂਟ, ਕਿਆ ਬਾਤ ਹੈ ਯਾਰ। ਤੇ ਸੋ ਹੁਣ ਵੇਟ ਕਰੀਏ ਦਵਾ ਦਵ ਸਾਨੂੰ ਖਾਣਾ ਮਿਲ ਜਵੇ। ਤੇ ਲਓ ਜੀ, ਸਾਡਾ ਫਾਈਨਲੀ ਬ੍ਰੇਕਫਾਸਟ ਮਾਰਨਿੰਗ ਦਾ ਆ ਚੁੱਕਿਆ।
ਨਹੀਂ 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 ਨਹੀਂ।
ਪਹਿਲਾਂ ਆ ਗਿਆ ਸਾਡੇ ਕੋਲ ਬ੍ਰੈਡ,
ਹਾਂਜੀ
ਬ੍ਰੈਡ ਨਹੀਂ ਸੌਰੀ, ਆਮਲੇਟ ਇਕੱਲਾ ਹੈਗਾ ਆ, ਸਾਡਾ ਪਲੇਨ ਆਮਲੇਟ ਆ ਇਹ, ਦੂਜਾ ਮਸਾਲਾ ਆਮਲੇਟ।
ਹਾਂਜੀ, ਰਿਟਰਨ ਵਾਲੀ ਤਾਂ ਹੈ ਹੀ, ਰਿਟਰਨ ਵਾਲੀ ਤਾਂ ਹੈ ਹੀ ਦੂਸਰੀ ਰਿਫੰਡੇਬਲ ਵਾਲੀ।
ਰਜਤ ਭਾਈ ਉਹਦਾ ਟਿਕਟਾਂ ਬਣਾ ਰਹੇ ਨੇ ਤੇ ਆਪਾਂ ਹੁਣ ਜਦ ਤੱਕ ਆਪਣਾ ਕੰਮ ਕਰਦੇ ਹਾਂ। ਇੱਥੇ ਪਾਉਣੇ ਆ ਨਾਲ ਸੌਸ,
ਓਕੇ, ਆਉਣਾ ਹੀ ਚਾਹੀਦਾ ਸੀ ਕਿਉਂਕਿ ਦੋਨਾਂ ਦੀ ਸੇਮ ਹੋਟਲ ਬੁਕਿੰਗ ਹੈ, ਸੇਮ ਫਲਾਈਟ ਹੈ, ਪੀਐਨਆਰ ਸੇਮ ਹੈ।
ਨਾਲ ਆਊਗੀ ਹਰੀ ਚਟਣੀ। ਰਜਤ ਭਾਜੀ ਬਣਾ ਰਿਹਾ ਕੈਨੇਡਾ ਦੀਆਂ ਟਿਕਟਾਂ। ਭਾਈ ਦੀ ਕੰਪਨੀ ਬਹੁਤ ਵੱਡੀ ਹੋ ਗਈ ਇਸ ਟਾਈਮ ਹੁਣ ਤੱਕ। ਤੇ ਕਿਸੇ ਨੇ ਵੀ ਟਿਕਟ ਬਣਾਉਣੀ ਹੋਵੇ ਰਜਤ ਭਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ।
ਨਹੀਂ, ਰਿਫਿਊਜ਼ਲ ਦਾ ਕੁਛ ਉਹ ਤਾਂ ਦਿੰਦੇ ਹੀ ਹੈ।
ਸੋ ਹੁਣ ਆਪਾਂ ਬ੍ਰੇਕਫਾਸਟ ਕਰੀਏ।
ਓਕੇ।
ਹੂੰ ਕਮਾਲ ਯਾਰ। ਓਕੇ, ਅੱਛਾ, ਤੁਹਾਨੂੰ ਇੱਕ ਗੱਲ ਦੱਸਾਂ, ਇੱਥੇ ਦੇ ਨਾ ਖਾਣੇ ਦੀ ਇੱਕ ਖਾਸ ਗੱਲ ਪਤਾ ਕੀ ਆ? ਆਹ ਸੈਂਡਵਿਚ ਲੈ ਕੇ ਆ ਭਰਾ। ਇਸ ਦੇ ਵਿੱਚ ਮੈਨੂੰ ਕਿਤੇ ਮਿਓਨੀਜ਼ ਦਿਸੀ ਹੋਈ ਨਹੀਂ। ਜਿਵੇਂ ਆਪਣੇ ਪੰਜਾਬ ਦੇ ਵਿੱਚ ਨਾ ਮਿਓਨੀਜ਼ ਭਰੀ ਹੁੰਦੀ ਆ ਸੈਂਡਵਿਚਾਂ ਦੇ ਵਿੱਚ, ਅ, ਅ, ਹੋਰ ਸੌਸ ਭਰੀ ਹੁੰਦੀ, ਇਹਦੇ ਵਿੱਚ ਬਿਲਕੁਲ ਹੀ ਹੈ ਨਹੀਂ ਭਾਜੀ। ਦੇਖੋ ਤੁਸੀਂ, ਦਿਖਾਓ ਕਿਵੇਂ ਹੈਗੀ ਤਾਂ। ਕਿਆ ਬਾਤ ਹੈ ਯਾਰ। ਮੈਨੂੰ ਇੱਕ ਇਹ ਚੀਜ਼ ਬੜੀ ਜ਼ਬਰਦਸਤ ਲੱਗੀ ਵੀ ਇੱਥੇ ਨਾ ਤਾਂ ਤੁਹਾਨੂੰ ਨਾਲ ਖਾਣ ਨੂੰ ਇਹਨਾਂ ਨੇ ਮਿਓਨੀਜ਼ ਦੇਣੀ ਆ, ਨਾ ਤੁਹਾਨੂੰ ਕਿਸੇ ਹੋਰ ਚੀਜ਼ ਨਾਲ। ਹੂੰ ਇਹ ਆ ਜੀ ਪੂੜੀ ਭਾਜੀ। ਹੂੰ ਕਮਾਲ ਦੀ ਕੱਟ।
ਨਾ ਫੇਸ।
भाई, पहले तो मेरे को ये चीज़ बता यार, ये कंप्लेंट आपकी आपके होटल में अभी क्यों निकली?
मतलब क्या चीज़ है, मुझे बताइए।
कंप्लेंट ये है, पहले आपका नाम बताओ,
सर, मेरा नाम विश मेरा नाम विशेष है।
अपना नाम बताओ पहले। अभिषेक, विशेष, विशेष मेरे को ये चीज़ बताओ, आपको किसने हक दिया इतना अच्छा खाना खिलाने का?
विशेष। Sir, I really very sorry, मैं मैं बहुत ज़्यादा, मैं लगा कि शायद पता नहीं क्या इशू रहा है।
ਨਹੀਂ ਨਹੀਂ, ਬਹੁਤ ਅੱਛਾ ਖਾਣਾ।
<laughs> ਨਹੀਂ, ਅਸੀਂ ਐਕਚੁਅਲੀ ਟੂ ਬੀ ਫਰੈਂਕਲੀ ਗੱਲ ਆ ਬਾਈ, ਅਹ ਤੁਹਾਡਾ ਖਾਣਾ ਬਹੁਤ ਕਮਾਲ ਦਾ ਸੀ, ਕੋਈ ਕੰਪਲੇਂਟ ਨਹੀਂ ਸੀਗੀ। ਮੈਮ ਸੌਰੀ, ਕੋਈ ਕੰਪਲੇਂਟ ਨਹੀਂ ਸੀਗੀ। ਤੇ ਸੀਰੀਅਸਲੀ ਬਾਈ, कमाल का खाना। मैं तो ये वो आपके शेफ की तारीफ कर रहा था यार, बहुत अच्छा खाना बना रहा। और जो चीज़ें आपने खिलाई है ना हमें, ऐसी चीज़ें अगर पंजाब में ये लोग थोड़ा ट्रेंड है फॉलो करना शुरू कर दें, लोग हेल्दी होना शुरू हो जाएंगे।
Thank you very much.
हाँ, बहुत अच्छे आपकी पूड़ी भाजी कमाल की, सैंडविच यार कमाल का।
सर, आप मैं बताना चाहूँगा कि हमारा जो होटल है, it's not only a hotel, it's a wellness center as well.
ji हाँ
तो हम हमारा यही अ, जो पर्पस है कि लोगों को एक हेल्दी फूड हम सर्व करें यहाँ पर।
बिल्कुल।
तो क्योंकि हम वेलनेस के लिए भी लोगों को अवेयर कर रहे हैं, जिसके लिए हमने पंचकर्मा थेरेपी रखी है। तो
हम्म
पर्पस हमारा यही है कि लोग फिट रहे।
हाँ
फिट लोग रहेंगे तो पूरा इंडिया फिट रहेगा और पूरी कंट्री ग्रो करेगी अगर लोग फिट रहेंगे तो।
ऑब्वियसली, बिल्कुल बिल्कुल। सॉरी भाई, सॉरी भाई, मैंने ये चीज़ छोटा सा प्रैंक कर लिया है, आप डर गए यार इस चीज़ के लिए। <laughs> सॉरी।
और आपका नो डाउट बहुत अच्छा खाना है भाई। एक बार लोकेशन और बता दो, जो हमारे जो भी लोग आएंगे यहाँ रुक के बिल्कुल जाएंगे।
सर लोकेशन हमारी जो है रुड़की के पास भगवानपुर पड़ता है, industrial area, Raipur industrial area.
जी ਜੀ। ਤੇ ਇਹ ਸੀ ਸਾਡਾ ਰਾਤ ਰਿਜ਼ੋਰਟ ਜਿੱਥੇ ਅਸੀਂ ਰੁਕੇ ਸੀਗੇ, ਤੇ ਹੁਣ ਅਸੀਂ ਚੈੱਕ ਆਊਟ ਕਰ ਲਿਆ ਤੇ ਅਸੀਂ ਲੇਕਿਨ ਨਿਕਲ ਰਹੇ ਹਾਂ। ਪਰ ਖਾਣਾ ਬਹੁਤ ਵਧੀਆ ਸੀ ਇੱਥੇ ਦਾ, ਸਾਰਾ ਕੁਝ, ਸਟਾਫ ਬਹੁਤ ਵਧੀਆ ਸੀ। ਆਹ ਦੇਖ ਸਕਦੇ ਹੋ ਤੁਸੀਂ, ਤੇ ਪੂਰਾ ਦਾ ਪੂਰਾ ਜਿਹੜਾ ਹੋਟਲ ਆ ਮਹਾਰਾਣਾ ਪ੍ਰਤਾਪ ਨੂੰ ਜਿਹੜਾ ਹੈਗਾ ਇਹ ਕੀਤਾ ਗਿਆ ਹੈ, ਤੇ ਨਾਲ ਇੱਥੇ ਇੱਕ ਟਰੈਕਟਰ ਖੜਾ ਆ, ਆਹ ਦੇਖ ਸਕਦੇ ਹੋ ਤੁਸੀਂ, ਮੇਡ ਇਨ ਰਸ਼ੀਆ। ਤੇ ਆਹ ਹੈਗਾ ਜੀ ਮਾਡਲ ਉੱਨੀ ਸੌ ਪੰਜਾਹ, ਮੇਡ ਇਨ ਇੰਗਲੈਂਡ ਦਾ ਜਿਹੜਾ ਇੰਜਣ ਹੈ ਇਹ। हाँ जी भाई जी, भाई ये चीज़ क्या है?
सर जैसे कि मैं आपको पहले बता चुका हूँ कि हम लोगों ने जो हमारा जो मेन्यू है और हमारा जो मोटिव है कि लोगों को फिट रखना वेलनेस के थ्रू, पंचकर्मा के थ्रू, और ये उसी का एक छोटा सा पार्ट है।
अच्छा अच्छा,
ये एक डिटॉक्स वाटर है, आप इसको ट्राई कर सकते हैं, बॉडी डिटॉक्स करने के काम आता है।
हम्म, क्या बात है,
जी सर,
ਲੋ, ਮੈਂ ਤੁਹਾਡੀ ਟਰਾਈ ਕਰਾਂ ਦੀ ਵੀਡੀਓ।
आजा आजा आजा।
ਹਾਂਜੀ।
आप ये ट्राई करके देखिए।
ते इसमें भाई क्या क्या डाला हुआ है?
सर इसके अंदर मिंट है, लेमन है, बेसिकली मिंट का फ्लेवर है सर इसमें।
अच्छा, हम्म, क्या बात है। ਇਹ ਹੈਲਦੀ ਚੀਜ਼ਾਂ ਵੈਸੇ ਆਪਣੇ ਲਈ ਹਾਨੀਕਾਰਕ ਨੇ, ਬਟ ਟਰਾਈ ਜ਼ਰੂਰ ਕਰਨੀਆਂ ਚਾਹੀਦੀਆਂ ਨੇ। ਹੋਏ ਹੋਏ ਭਾਜੀ, ਮੈਂ ਗਲਾਸ ਹੋਰ ਲੈ ਆਉਂਗਾ। ਹੂੰ, ਕਿਆ ਕਮਾਲ ਦਾ ਭਾਜੀ, ਬਹੁਤ ਵਧੀਆ। ਤੇ ਟਰਾਈ ਜ਼ਰੂਰ ਕਰੋ ਇੱਕ ਵਾਰੀ ਤੁਸੀਂ ਇਸ ਰਿਜ਼ੋਰਟ ਦੇ ਵਿੱਚ ਜ਼ਰੂਰ ਆਓ, ਖਾਣਾ ਟੇਸਟ ਕਰੋ। ਖਾਣਾ ਕਮਾਲ ਦਾ, ਰਹਿਣਾ ਕਮਾਲ ਦਾ, ਰੂਮ ਕਮਾਲ ਦੇ ਆ। ਬਾਈ ਹੁਣਾਂ ਦੇ ਦਿਖਾਏ ਤਾਂ ਬਾਈ ਹੁਣੀ ਬਹੁਤ ਕਮਾਲ ਦੇ ਆ। ਇੱਥੇ ਦੇ ਜਿੰਨੇ ਵੀ ਸਟਾਫ ਮੈਂਬਰਸ ਨੇ ਬਹੁਤ ਕਮਾਲ ਦੇ ਨੇ, ਬਹੁਤ ਵਧੀਆ। ਉਹਨਾਂ ਨਾਲ ਇੱਕ ਨਾ ਬੌਂਡਿੰਗ ਜੀ ਵਧੀਆ ਬਣ ਗਈ ਸਾਡੀ। ਹੁਣ ਇਹ ਤਾਂ ਸਾਡਾ ਜਾਣ ਨੂੰ ਜੀ ਨਹੀਂ ਕਰਦਾ, ਇਸ ਕਰਕੇ ਜਲਦੀ ਜਲਦੀ ਅਸੀਂ ਇੱਥੇ ਬਾਈ ਕੋਲ ਗੇੜੇ ਮਾਰਦੇ ਰਵਾਂਗੇ। ਸੋ ਤੁਸੀਂ ਹੁਣ ਕੀ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਲਓ ਤੇ thank you so much.